ਤਾਂ ਮੰਮੀ ਨੇ ਬਲੱਡ ਵਧਾ ਲਿਆ, ਕਹਿੰਦੀ ਮੇਰੀ ਨੂੰਹ ਜਾ ਵੜੀ। ਉਹ
ਆਹਾ ਕਲਰ ਇੱਕ ਆਪਾਂ ਸਾਰੇ ਕਲਰ ਨਹੀਂ ਦਿਖਾਉਣੇ।
ਹੈ।
ਇੱਕ ਸਰਪ੍ਰਾਈਜ਼ ਤੁਹਾਨੂੰ ਸਾਰਿਆਂ ਨੂੰ ਕੱਲ ਨੂੰ ਮਿਲੂਗਾ।
ਜਿਹੜਾ ਕੋ ਖਾਣਾ ਖਾ ਲਓ, ਉਸ ਤੋਂ ਬਾਅਦ ਆਪਾਂ ਬਸਤੀ ਵਾਲੇ ਖੁੱਲਣੇ ਆ, ਉਹ ਗੱਲ ਆ ਤੇਰੀ ਵੀ।
ਆ ਮੇਰੀ ਫੇਵਰੇਟ ਆਈਸਕ੍ਰੀਮ ਆ।
ਆਲੂ ਕਚਾਲੂ ਬਾਂਦਰ ਦੀ ਖੇਡ ਚਾਲੂ, ਨਾਰ ਚੜ ਗਈ, ਨਾਰ ਤਾਂ ਇਹ ਚੜੂ। ਤਾਂ ਮੰਮੀ ਨੇ ਬਲੱਡ ਵਧਾ ਲਿਆ, ਕਹਿੰਦੀ ਮੇਰੀ ਨੂੰਹ ਜਾ ਵੜੀ ਸੋ ਪੇਕਿਆਂ ਨੂੰ।
ਲੈ ਹੈਂ।
ਹੋਰ ਕੀ ਹੈ, ਇਹ ਬਲੱਡ ਵਧਾ ਲਿਆ ਤਾਂ ਹੀ ਤਾਂ ਆ ਗਈ ਛੇਤੀ ਛੇਤੀ ਲੈਣ ਹੁੰਦੇ ਨੂੰ।
ਹੂੰ।
ਚੱਲ ਕਹਿੰਦਾ ਪਿੰਡ ਨੂੰ ਚੱਲ ਚੱਲ। ਮੈਂ ਹੈਪੀ ਵੀ, ਹੈਪੀ ਭੈਣ ਨੂੰ ਕਿੰਨੇ ਦਿਨਾਂ ਬਾਅਦ ਆ ਜਾਂਦੀ ਹੁੰਦੀ ਸੀ ਪਿੰਡ ਵਿਆਹ ਤੋਂ ਬਾਅਦ?
ਮੈਂ ਲੈ।
ਉਦੋਂ ਤਾਂ ਨਹੀਂ ਆਇਆ ਜਾਂਦਾ ਸੀਗਾ,
ਹਾਂ
ਚੱਲ ਕੋਈ ਨਾ, ਫੇਰ ਕੀ ਹਨਾ ਵੀ।
ਮਹੀਨਾ ਦੋ ਮਹੀਨਾ ਲੰਘ ਜਾਂਦੇ ਸੀਗੇ।
ਹਾਂ।
ਹੈਪੀ ਸਾਲਾਂ ਬਾਅਦ ਰਹੇ।
ਹੁਣ ਚੱਲ ਆਏ ਆ, ਮੰਮੀ ਬਿਮਾਰ ਹੁੰਦੀ ਸੀ, ਤੇਰਾ ਵਿਆਹ ਨਹੀਂ ਹੋਇਆ ਇਸ ਕਰਕੇ ਜਾਣਾ ਪੈ ਜਾਂਦਾ ਸੀਗਾ। ਹੁਣ ਚੱਲ ਆ ਗਏ, ਹੁਣ ਆਪਦਾ ਰਹੋ ਭਾਈ।
ਹੂੰ ਹੂੰ
ਭਾਈ ਸਾਡੀ ਭੈਣੇ ਗੁੱਸੇ ਹੋ ਕੇ ਨਹੀਂ ਆਉਂਦੀ। ਲੋਕੀ ਕਮੈਂਟਾਂ 'ਚ ਪੁੱਛਦੇ ਆ ਵੀ ਹੈਪੀ ਸਹੁਰਿਆਂ ਤੋਂ ਗੁੱਸੇ ਹੋ ਕੇ ਆ ਗਈ।
ਹੂੰ
ਨਹੀਂ, ਕਈ ਵਾਰ ਕੰਮ ਏਦਾਂ ਦਾ ਨਿਕਲਿਆ ਹੁੰਦਾ, ਆਉਣਾ ਪੈਂਦਾ ਹੈ।
ਹੂੰ।
ਸਾਡੀਆਂ ਬਾਕੀ ਭੈਣਾਂ ਵੀ, ਚਲੋ ਨਹੀਂ ਸਰਦਾ ਭੈਣੇ ਦਾ ਵਿਚਾਰੀ ਦਾ ਸਰ ਜਾਂਦਾ, ਬਾਈ ਭੇਜ ਦਿੰਦਾ।
ਹੂੰ।
ਹੋਰ ਇਹ ਮੈਨੂੰ ਕਹਿੰਦਾ ਮੰਮੀ, ਮੈਂ ਹਾਂ ਮੇਰੀ ਮਰਜ਼ੀ ਆ, ਤੂੰ ਮੈਂ 10 ਦਿਨ ਤੋਰ ਦਿਆਂ, ਭਾਵੇਂ ਮੈਂ 15 ਦਿਨ ਤੋਰ ਦਿਆਂ, ਮੈਂ ਤੁਹਾਡਾ ਕਿਸੇ ਦਾ ਲਿੰਕ ਨਹੀਂ ਵਿੱਚ।
ਹਾਂਜੀ ਹਾਂਜੀ। ਨਹੀਂ, ਠੀਕ ਹੈ।
ਕਹਿੰਦਾ ਅੱਛਾ ਮੰਮਾ ਠੀਕ ਆ। ਮੈਂ ਹਾਂ। ਕਹਿੰਦਾ ਫਿਰ ਹੁਣ ਕਿੰਨੇ ਦਿਨ ਛੱਡਣੀ ਆ? ਮੈਂ ਹੁਣ ਮੈਂ 6 ਦਿਨ ਛੱਡਣੀ ਆ, ਸੱਤਵੇਂ ਦਿਨ ਤਾਂ ਮੈਂ ਲੈ ਆਉਣਾ ਉਹਨੂੰ। ਮੈਂ ਕਿਹਾ ਹੁਣ ਜਾ ਸਾਂਝੀ
ਹੋ ਗਏ 7 ਦਿਨ।
ਨਹੀਂ, ਸੋਮ ਮੰਗਲ ਬੁੱਧ ਵੀਰ ਸ਼ੁੱਕਰ ਸ਼ਨੀ।
ਵਾਲੀਆਂ ਸਾਰੀਆਂ ਕਹਿੰਦੀਆਂ
ਆਹੋ, ਸਾਂਝੀ ਵਾਲੇ ਤੈਨੂੰ ਚੇਤੇ ਕਰਦੇ ਆ ਸਾਰੇ ਉੱਥੇ ਬਈ।
ਹੋਰ
ਹੂੰ
ਉਧਰ ਮੰਗਲ ਭਾਬੀ, ਉਧਰ ਦੂਜੀਆਂ ਆਪਣੇ ਇੱਧਰ।
ਹੂੰ ਹੂੰ।
ਹੋਰ ਕੀ ਆ, ਸਾਂਝੀ ਸਾਂਝੀ ਵਾਲੇ ਸਾਰੇ ਚੇਤੇ ਕਰਦੇ ਆ ਨਾ।
ਨਹੀਂ ਚੱਲ ਅਗਲਾ ਕਰ ਦਿੰਦਾ ਹੁੰਦਾ ਨਹੀਂ
ਹੋਰ ਸਾਂਝੀ ਤੂੰ ਕਹਿੰਦੀ ਕੁੜੀ ਤੈਂ ਕਤੋਂ ਨੂੰ ਤੋਰੀ ਆਉਂਦਾ ਨਰਾਤਿਆਂ ਚ? ਮੈਂ ਭੈਣੇ ਮੈਂ ਹੁਣ ਤੋਰਨੀ ਸੀ।
ਸਾਲ ਬਾਅਦ ਦਿਨ ਆਉਂਦਾ ਨਾ, ਸਾਲ ਬਾਅਦ ਦਿਨ ਆਉਂਦਾ, ਵਧੀਆ ਇਕੱਠੀਆਂ ਹੋ ਜਾਂਦੀਆਂ ਬਹਾਨੇ ਨਾਲ।
ਹੈਂ? ਹਾਂ, ਸਾਲ ਹਾਂ, ਹੋਰ ਬਾਹਲੀਆਂ ਇਕੱਠੀਆਂ ਹੁੰਦੀਆਂ,
ਅਸੀਂ ਵੀ ਆਵਾਂਗੇ ਦੱਸਾਂਗੇ।
ਬਹੁਤ ਬਈ ਰੌਣਕ ਲੱਗਦੀ ਆ ਆਪਣੇ ਦਾ,
ਕੰਨ ਪਾਈ ਨਹੀਂ ਸੁਣਦੀ ਰਾਤ
ਭੈਣੇ ਆ ਜੀ, ਆਪਾਂ ਚੱਲਾਂਗੇ।
ਬਹੁਤ ਬੋਲੀਆਂ ਪੈਂਦੀਆਂ ਸਾਂਝੀ ਮਾਤ।
ਰੰਦੀ ਪੇਪਰ ਹੋ ਜਾਂਦੇ, ਰੰਦੀ ਦੇ ਪੇਪਰ ਇੱਕ
ਹੂੰ।
ਪੇਪਰ ਕਿੱਦਣ ਮੁੱਕਣੇ ਆ?
ਤਰੀਕ ਦਾ ਬਸ ਹੁਣ
ਆਜੋ ਪਹਿਲੀ ਤਰੀਕ ਨੂੰ ਸ਼ਾਮ ਨੂੰ ਅਸੀਂ ਲੈ ਜਾਂਗੇ ਜਗਰਾਵਾਂ ਤੋਂ।
ਇੱਕ ਤਰੀਕ ਨੂੰ ਖਤਮ ਹੋ ਗਿਆ।
ਨਾ।
ਇੱਕ ਹੀ ਰਹਿ ਗਿਆ ਬਸ, ਇੱਕ ਤਰੀਕ ਦਾ ਹੁਣ ਬਸ।
ਤੇ ਗਿੱਧਾ ਪਾਉਂਦੀਆਂ, ਗੀਤ ਗਾਉਂਦੀਆਂ, ਕੰਨ ਪਾਈ ਨਹੀਂ ਸੁਣਦੀ ਫਿਰ।
ਸਹੀ ਗੱਲ ਆ।
ਇਹਨਾਂ ਦੇ ਬਾਹਲਾ ਇਕੱਠ ਹੁੰਦਾ ਬੂਟੇ ਤੇ।
ਹੂੰ
ਕਿਹਨੇ?
ਆਮਨੇ ਨੇ ਆਪਣੇ
ਹਾਂ, ਭੈਣੇ ਨੂੰ ਤਾਂ ਲਾਈਆਂ, ਭੈਣੇ ਨੂੰ
ਹੂੰ, ਉਹਨਾਂ ਬਹੁਤ ਲਾਈ।
ਕੱਲੀ ਨੇ ਦੇਖ ਲਾ, ਐ ਲਿਬੜ ਜਾਂਦੀ ਸੀ ਗੋਹੇ
ਸ਼ੌਕ ਹੁੰਦਾ ਸੀ।
ਇਹਦੀ ਤਾਂ ਮੈਂ ਉਹ ਵੀ ਦੇਖੀ ਸੀਗੀ, ਨੱਚਦੀ ਬੜਾ, ਬੋਲੀਆਂ ਪਾ ਜਾਵਰੀ ਜਿਹਾ ਸੂਟ ਪਾਇਆ।
ਨਾਲ।
ਲਿਆਂਦਾ ਸਮਾਨ
ਜਰਾਬਾਂ ਕੀ ਬੂਟ।
ਹਾਂ,
ਲਿਆਂਦਾ ਭਾਈ, ਮੈਂ ਕਿਹਾ ਮੈਂ ਭੈਣ ਜੀ ਜਾਣਾ ਆਉਣਾ,
ਤਾਂ ਹੀ ਝੋਲਾ ਭਰੀ ਫਿਰਦੀ ਆ। ਹੈ
ਹਾਂ, ਨਹੀਂ ਬਹੁਤ।
ਅੱਗੇ ਤਾਂ ਜੋਤ ਹੁੰਦਾ ਸੀ।
ਨਹੀਂ, ਇੰਨਾ ਕਾਹਤੋਂ ਚੱਕ ਲਿਆਂਦਾ?
ਹੋਰ ਮੈਂ ਹੈਪੀ ਨੂੰ ਲੈ ਕੇ ਗਈ, ਇਹ ਜਾਣਦੀ ਆ, ਇਹਨੂੰ ਦੁਕਾਨ ਦਾ ਪਤਾ ਸੀ।
ਹੈਪੀ ਭੈਣੇ ਤਾਂ ਸ਼ਾਪਾਂ ਪਤਾ ਸੀ ਸਾਰੀਆਂ ਤੇ।
ਮੈਂ ਕਿਹਾ ਚੱਲ ਧੀਏ ਨਾਲ ਮੇਰੇ ਹੁਣ।
ਮੈਂ ਕਿਹਾ ਪਤਾ ਨਹੀਂ ਕੀ ਆ ਇਹ ਚ, ਹੈ ਕੀ ਆ ਉਹ।
ਚੱਲ ਹੈਪੀ।
ਹੋਰ ਇਹ ਵੀ ਪੰਜ ਦਿਨ ਪਰੇ ਹੋ ਜਾ, ਮਾਸੜ ਕੋਲ ਚੱਲ।
ਅੱਛਾ, ਇਕੱਠਾ ਕਾਹਤੋਂ ਨਹੀਂ ਹੁੰਦਾ?
ਹੈਂ?
ਇਕੱਠਾ ਮੈਂ ਕਿਹਾ ਹੁਣ ਜੋਤ ਬਾਹਰ ਆ, ਤੇਰੇ ਨਾਲ ਚਲੀ ਜਾਂਦੀ ਸੀ ਐਕਟਿਵਾ ਤੇ, ਹੁਣ ਤੂੰ ਵੀ
ਹੂੰ।
ਹਾਂ, ਹੁਣ ਤੂੰ ਚੱਲ ਵੀ ਉੱਥੇ, ਹੁਣ
ਚਲੀ ਗਈ।
ਡੈਡੀ ਨਾਲ ਜਾ।
ਤੂੰ ਜਾਵੜੀ ਵੀ ਆਪਦੇ ਸਹੁਰੇ।
ਤੂੰ
ਹਾਂ,
ਹਾਂ
ਸਕੂਟਰੀ ਸਿੱਖ ਲਾ।
ਆਹ ਪੇਸਟੀਆਂ
ਲੈ,
ਜੇ ਲੱਤਾਂ ਟੁੱਟ ਗਈਆਂ ਸਾਂਭੂ ਕੌਣ?
ਮਾਤਾ ਹੈਂ?
ਲੱਤਾਂ ਟੱਟ। ਇਹ ਪੇਸਟਿੰਗ ਤੇ ਪੇਪਰ ਆ ਲਿਆਏ
ਆ ਲਿਆਂਦੇ ਸੁਣੀ ਉਹੀ ਜਿਹੜੇ
ਇੱਕ ਇੱਕ ਕਰਕੇ
ਆ ਕਢਾਈ।
ਕਢਾਈ
ਦਿਖਾਓ, ਤੁਸੀਂ ਤਾਂ ਇਕੱਠੇ ਹੀ ਲੱਗ ਗਏ।
ਨਹੀਂ ਆ ਆਟੀ ਆ ਜਿਹੜੀ ਕਢਾਈ ਕੱਢਣਾ ਕਰਨੀ, ਮੈਂ ਸੂਟ ਬਣਾਉਣੇ ਆਪਾਂ ਮਾਸੀ ਤੋਂ।
ਕੀ ਆ ਇਹ?
ਮਾਸੀ ਨੇ ਕਿੱਥੇ ਕੱਢਣੇ ਆ?
ਨਹੀਂ ਕੱਢੂਗੀ, ਆ ਲੈ ਕੇ ਆਂਦਾ ਸਾਰਾ ਸਮਾਨ ਅੱਜ।
ਲੈ ਦੱਸ ਦੇ।
ਇਹ ਕੀ ਆ, ਡੋਰੀਆਂ ਹੀ ਲੱਗਦੀਆਂ।
ਦਿਖਾ।
ਇਹ ਅੱਟੀ ਆ ਕਢਾਈ ਕੱਢਣ ਵਾਲੀ।
ਇੱਕ ਆ ਤੇਰੇ ਮੂਹਰੇ ਪਈ ਪੁੱਤ।
ਅੱਛਾ, ਇਹ ਹੋਰ ਰੰਗ ਦੀ ਹੈ।
ਇੱਕ ਆ ਰੰਗ ਆ, ਇੱਕ ਆ ਰੰਗ ਆ।
ਕਿਉਂ ਆਉਂਦੀ ਆ? ਲੈ ਦੱਸ, ਦੇਖੀ ਤੈਨੂੰ ਸਾਰਾ ਸਮਾਨ।
ਕਾਹਦੇ ਨਾਲ ਕੱਢੇ?
ਹੱਥਾਂ ਨਾਲ।
ਕਿਹੜੀ ਅੱਟੀ ਭੈਣੇ, ਕਿਹੜੀ ਅੱਟੀ? ਉਹ ਵਾਲੀ। ਅੱਛਾ, ਉਹ ਤਾਂ ਫਿਰ ਪਲੇਨ ਕੱਪੜਾ ਲਿਆ ਦਾਂਗੇ ਅਸੀਂ।
ਆਹੋ, ਉੱਪਰ ਦਿਓ ਜਮੰਦਰ ਦਾ।
ਆਹਾ ਕਲਰ ਇੱਕ ਆਪਾਂ ਸਾਰੇ ਕਲਰ ਨਹੀਂ ਦਿਖਾਉਣੇ।
ਹੂੰ ਹੈ ਐ ਤਾਂ ਦੁਕਾਨਦਾਰ ਗਿਆ ਵੀ ਪੂਰੀ।
ਆਹ ਗਲੇ ਹੈਗੇ ਆ ਲਿਆਂਦੇ।
ਇਹ ਉਥੋਂ ਸਸਤਾ ਮਿਲਦਾ ਸਮਾਨ।
ਯੈਸ,
ਹਾਂ, ਆ
ਚੱਲ ਵਧੀਆ ਫਿਰ।
ਅਸੀਂ ਲੁਧਿਆਣੇ ਲਿਆਂਦੇ ਫਿਰ ਵੀ।
ਜਿਸ ਨੇ ਗਲਿਆਂ ਦਾ ਡਿਜ਼ਾਈਨ
ਲੈ
ਇਹ ਆਪਾਂ ਹੀ ਪਹਿਲਾਂ ਬਣਵਾਉਣੇ ਆ।
ਇਹ ਬਣਾ ਕੇ ਇਹਦੇ ਵਿੱਚ ਦੂਆ ਕੱਪੜਾ, ਵਿੱਚ ਮੋਤੀ ਅਸੀਂ ਉਹ
ਨਹੀਂ
ਮੈਂ ਤਾਂ
ਵੀ।
ਪਹਿਲਾਂ ਆਪਾਂ ਹੀ ਬਣਵਾਉਣੇ ਆ।
ਕੱਢ ਤੇ ਸਾਰੇ ਸੂਟ।
ਭੈਣ ਜੀ, ਆਹ ਗਲਾ ਬਣਾ ਕੇ ਵਿੱਚ ਕੱਪੜਾ ਪਲੇਨ ਪਾ ਕੇ ਇਹਦੇ ਵਿੱਚ ਮੋਤੀ ਭਰਿਆ ਜਾਊ।
ਮੰਮੀ ਨੇ ਥਰਮਾਕੋਲ ਵਿੱਚ ਪਾਉਣੀ, ਮੈਂ ਕਿਹਾ ਉਹ ਕੀ ਹੁੰਦੀ ਆ?
ਹਾਂ, ਥਰਮਾਕੋਲ ਪਾ ਕੇ ਤੇ ਬਟਨ ਜੇ ਬਣ, ਜਿਵੇਂ ਆਹ ਬਟਨ ਆ,
ਹਾਂ
ਅੱਛਾ, ਉਹ ਬਟਨ ਬਣਦੇ ਉਹਦੇ
ਉਹਦੇ ਬਟਨ
ਹਾਂ,
ਥਰਮਾਕੋਲ ਦੇ।
ਲਿਆਂਦੀ ਆ ਉਹ, ਮੈਂ ਬਣਾਉਣਾ ਕੁੜਤੇ ਲੌਂਗ ਹੁੰਦੇ ਜਿਹੜੇ ਥੱਲਿਓਂ ਕੱਟ
ਹਾਂ,
ਮੈਂ ਸਾਰਾ ਸਮਾਨ ਤਾਂ
ਵਾਲੇ।
ਕੀ?
ਗਈ।
ਮੈਂ ਤਾਂ 10-12 ਸੂਟ ਕੱਢਤੇ ਸੀ ਉਹਨਾਂ ਵਾਲੇ
ਆਹ ਦੇ ਇੱਕ ਗਲਾ।
ਆਹ ਬੁਕਰਾ ਆ ਵੀ ਗਲਾ ਵਾ,
ਸਾਰੇ ਮਾਤਾ ਨੂੰ ਫੜਾ
ਅੱਛਾ, ਅੱਡ ਅੱਡ ਡਿਜ਼ਾਈਨ ਲਿਆਂਦੇ ਗਲਿਆਂ ਦੇ।
ਆ ਦੂਜੇ ਗਲੇ ਆ।
ਮੇਰੇ ਵਾਲਾ ਵੀ ਉਹ ਦੋਏ ਸਮਾਲ ਗਏ।
ਹਾਂ, ਲੈ ਜਾਂਗੇ ਕੋਈ ਨਾ, ਮੰਮੀ ਨੂੰ ਫੜਾ ਦਾਂਗੇ।
ਹੈਂ ਲੈ ਵੀ ਮੰਮੀ ਫੜ ਲਾ ਕਰਾਂ, ਅੱਜ ਸਾਈਆਂ ਬਹੁਤ ਮਿਲਣੀਆਂ, ਇੱਥੋਂ ਸ਼ੁਰੂ ਕਰ ਦਿੰਨੇ ਕੰਮ।
ਮੈਂ ਤੇ ਹੈਪੀ ਭੈਣ, ਨਹੀਂ ਨਹੀਂ, ਪਤਾ ਆਪਾਂ ਦੋਨੇ ਦੋ ਦੋ ਦਿਨ ਆ ਜਾਂਗੇ, ਆਪਾਂ ਸਾਰੇ ਸੂਟ ਕਢਾ ਕੇ ਲੈ ਜਾਂਗੇ।
ਲੈ
ਤੁਸੀਂ ਕੰਮ ਕਰ ਲਓ, ਤੁਹਾਡੇ ਲੀੜੇ ਕੱਢ ਦੋ,
ਹੈਲੋ,
ਹਾਂ, ਜਿਹੜੀ ਗੱਲ, ਹਾਂ, ਐਵੇਂ ਤਾਂ ਮੌਜ
ਠੀਕ ਹੈ ਨਾ? ਆਏ ਆ। ਹਾਂ,
ਆ ਦੇ ਦੇਖਿਆ ਲੈ।
ਆਹ ਇਲਾਸਟਿਕ ਆ ਪਲਾਜੋ ਚ ਪਾਉਣ ਵਾਸਤੇ, ਪਲਾਜੋ ਚ, ਪਜਾਮਿਆਂ ਚ।
ਇਹ ਵੀ ਰੋਲ ਹੀ ਲਿਆਂਦਾ।
ਇਹਦਾ ਫਿਰ ਇਕੱਠਾ ਹੀ ਲਿਆਂਦਾ ਸਮਾਨ ਤੁਸੀਂ ਅੱਜ ਹੈਂ?
ਤੁਹਾਡੇ ਕਸ਼ਹਿਰਿਆਂ 'ਚ ਹੀ ਪਾ ਦਿਓ, ਤੁਹਾਡੇ ਕਸ਼ਹਿਰਿਆਂ 'ਚ
ਆ ਹੈਗੇ ਆਗੇ ਹੈ। ਨਹੀਂ, ਅਸੀਂ ਸ਼ਹਿਰਾਂ ਚ ਨਾਲੇ ਪਾਉਣੇ
ਆ ਪਾਈਪਿੰਗ,
ਨਾਲੇ ਪਾਉਣਾ ਹੈ?
ਆ। ਪੈਪਿੰਗ ਵਾ,
ਹੂੰ ਸਾਨੂੰ ਤਾਂ ਪਤਾ ਨਹੀਂ, ਹੁਣ ਬੁੜੇ ਨੂੰ ਪਤਾ ਹੋਊ ਇਹ ਚੀਜ਼ਾਂ ਦਾ।
ਆ ਪੈਪਿੰਗ ਵਾ।
ਮੰਮੀ ਸੂਟ ਆ ਚਿੱਟੀਆਂ ਵਾਲੀਆਂ ਮੰਮੀ ਨੇ ਲਿਆਂਦੀਆਂ।
ਉੱਥੇ ਸਾਰੇ ਚਿੱਟੀਆਂ ਚੀਜ਼ੀਆਂ ਸੀ।
ਆ ਥਰਮਾਕੋਲ,
ਆਹ ਕੀ ਆ ਗੇਂਦਾਂ
ਅੱਛਾ,
ਇਹ ਨਾ
ਜੀਆਂ?
ਇਹਦੇ ਬਟਨ ਬਣਦੇ ਆ ਪ੍ਰੀਤ,
ਇਹਦੇ ਬਟਨ ਗੋਲ ਇੱਥੇ,
ਪਤਾ ਜਿਵੇਂ ਭੈਣੇ ਇੱਥੋਂ
ਕਿਹੜੇ ਬਟਨ ਦਿਖਾਈ ਬਣੇ ਇਹਦੇ?
ਇਹਦੇ ਬਟਨ ਬਣਦੇ
ਇਹ ਚ
ਥਰਮਾਕੋਲ ਦੇ।
ਆ।
ਕੱਪੜਾ ਲਵੇਟਣਾ ਆਲੇ ਦੁਆਲੇ,
ਤੈਨੂੰ ਮੈਂ ਦੱਸਦੀ ਆ, ਇੱਥੋਂ ਆਏ ਇੱਥੋਂ ਕਾਲਰ ਬਣਾ ਲੈਣੇ ਆ।
ਅੱਛਾ, ਕੱਪੜਾ ਲਪੇਟ ਕੇ।
ਇੱਥੇ ਗੋਲੀਆਂ ਜਿਹੀਆਂ ਨਹੀਂ ਲੱਗਦੀਆਂ।
ਠੀਕ ਆ ਠੀਕ ਆ। ਓਏ
ਇੱਥੋਂ ਕਾਲਰ ਬਣਾ ਲਏ, ਕਾਲਰ ਬਣਾ ਕੇ ਇੱਥੇ ਟੱਚ ਬਟਨ ਲੱਗ ਗਿਆ, ਇੱਥੋਂ ਥੱਲੇ ਤੱਕ ਪੱਟਾਂ ਤੱਕ ਐ ਗੋਲੀਆਂ ਜੀਆਂ ਕੱਢ ਕੇ ਬਟਨ ਬਣ ਜਾਣੇ ਆ, ਥੱਲੇੋਂ ਕੱਟ ਵਾਲੇ ਉਹਨੇ ਸੋਹਣੇ ਕੁੜਤੇ ਲੱਗਦੇ ਆ।
ਹਾਂ, ਗੋਲ ਗੋਲ ਦੀਆਂ। ਹਾਂ,
ਚੱਕ
ਬਣਾਵਾਂਗੇ ਆਪਾਂ ਤੋਂ।
ਮੰਮੀ ਤੋਂ ਬਣਵਾਓ।
ਮੰਮੀ, ਤੂੰ ਬਣਾਇਆ ਇਹ ਜਿਹਾ ਕੁਛ?
ਆਹ ਫਰੇਮ ਲਿਆਂਦੇ ਆ, ਮੇਰੇ ਕੋਲ ਪਏ ਸੀ, ਮੇਰੇ ਕੋਲ ਹੈਗੇ ਆ, ਮੇਰੇ ਕੋਲ ਪੇਟੇ ਪੱਬੀਆਂ ਪਏ ਆ।
ਆਹ ਦੇ। ਹਾਂ, ਇਹ ਪਹਿਲਾਂ ਜਦੋਂ ਤੇਰੇ ਕੋਲ ਕੁਵਾਰੀ ਹੁੰਦੀ ਕੋਲੇ ਹੁੰਦੇ ਸੀ।
ਇਹਦੇ ਕੀ ਕਰਨਾ?
ਹਾਂ, ਇਹ ਵੀ
ਐਂ ਕੱਸ ਕੇ ਜੇ ਇਹ ਕਢਾਈ ਹੁੰਦੀ ਐ ਇਹਨਾਂ ਚ ਮੈਨੂੰ ਲੱਗਦਾ।
ਕਢਾਈ ਹੁੰਦੀ ਨਾ, ਕਢਾਈ ਹੁੰਦੀ ਆ। ਮੇਰੇ ਕੋਲ ਪਏ ਆ, ਮੈਂ ਲਏ ਸੀ ਸਰਟੀਫਿਕੇਟ ਦੇ ਨਾਲ ਹੀ।
ਹਾਂ, ਸਰਟੀਫਿਕੇਟ ਆ ਭੈਣੇ ਕੋਲੇ।
ਮੇਰੇ ਤਾਂ ਬਹੁਤ ਕਢਾਈ ਕੀਤੀ ਇਹਦੇ ਨਾਲ ਤਾਂ।
ਕਢਾਈ ਦਾ ਮੇਰੇ ਕੋਲ ਹੈਗਾ ਵਾ ਕਢਾਈ ਦਾ।
ਤੁਸੀਂ ਹੁਣ ਲੱਗ ਜਾਓ ਸਿਲਾਈ ਕਰਨ।
ਹੁਣ ਮੈਂ ਕਰਿਆ ਕਰਨਾ ਬਸ ਹੁਣ।
ਆਹ ਦੇ ਲਿਆਏ ਅਸੀਂ ਮੂਰੀਆਂ ਦੇ ਡਿਜ਼ਾਈਨ, ਇਹ ਮੂਰੀਆਂ
ਆਹ ਕੀ ਲਿਆਂਦੀ ਆ?
ਇਹ ਜਿਵੇਂ ਆਪਾਂ ਉਹਨਾਂ ਨੇ,
ਇਹ ਡਿਜ਼ਾਈਨਾਂ ਦੇ ਐਂ ਪੈਂਦੀਆਂ ਤਿੰਨ ਤਿੰਨ, ਜਿਵੇਂ ਪਲਾਜ਼ੋਆਂ ਤੇ ਮੂਹਰੀਆਂ ਤੇ ਆਹ।
ਹਾਂ, ਆਪਾਂ ਜਿਹੜੇ ਜਾਗੋ ਵਾਲੇ ਤੇ ਲਾਏ ਸੀ ਨਾ, ਜਾਗੋ ਵਾਲੇ ਤੇ ਲਾਏ ਸੀਗੇ, ਜਾਗੋ ਵਾਲੇ ਤੇ ਇਹ ਚੁੰਨੀਆਂ ਦੇ ਵਿੱਚ ਡਿਜ਼ਾਈਨ ਬਣਦਾ, ਚੁੰਨੀਆਂ
ਇਹ ਤਾਂ ਸੇਬੇ ਜੇ ਲੱਗਦੇ ਆ।
ਇਹ ਤਾਂ 4 ਰੁਪਏ ਦੀ ਗੁੱਟੀ ਆ।
ਚਾਰ ਚੁੰਨੀਆਂ ਵਿੱਚ ਡਿਜ਼ਾਈਨ ਬਣਦਾ।
ਇਹਦੇ ਡਿਜ਼ਾਈਨ ਚੁੰਨੀਆਂ ਤੇ।
ਆ 4 ਰੁਪਏ ਦੀ।
ਹਾਂ।
ਇਹਦਾ ਵੀ ਮੈਨੂੰ ਲੱਗਦਾ ਲੁਧਿਆਣਾ ਅੱਧਾ ਲੁੱਟ ਲਿਆਈਆਂ ਅੱਜ।
ਆ ਘੰਟੇ 'ਚ ਹੀ ਮੈਂ ਤਾਂ ਅਜੇ ਮੁੱਲਾਂਪੁਰ ਬੈਠੀ, ਮੈਂ ਇਹਨਾਂ ਨੂੰ 10:30 ਬੱਸ ਚੜ੍ਹਿਆ।
ਸਾਨੂੰ ਦੁਕਾਨ ਹੀ ਉਹ ਤੇ
ਭਾਈ ਮੈਨੂੰ 12 ਵਜੇ ਨੂੰ ਫੋਨ ਆ ਗਿਆ, ਕਹਿੰਦੇ ਅਸੀਂ ਤਾਂ ਵਿਹਲੀਆਂ ਵੀ ਹੋ ਗਈਆਂ।
ਕਿਤੇ ਮੇਰੇ ਮੂੰਹ 'ਚ ਬੀਰਾ ਨਿਕਲਣ ਲੱਗਿਆ ਕਰ, ਮੈਂ ਚੁੱਪ ਕਰ ਜਾ।
ਤੇਰੇ ਵੀਰ ਜੀ ਨੇ ਬਹਿ ਕੇ ਉੱਥੇ ਜਾ ਕੇ ਲਾਤਾ ਸਾਨੂੰ।
ਗਏ ਕਿੱਥੇ ਸੀ ਲੁਧਿਆਣੇ?
ਲੁਧਿਆਣੇ।
ਨਹੀਂ।
ਆਏ ਨਹੀਂ ਦੱਸਣਾ ਸੀ।
ਆ ਲੈ।
ਫੇਰ ਤਾਂ ਪਤਾ ਲੱਗ ਜੂ ਦੁਕਾਨ ਦਾ।
ਕੈਂਪ ਚ ਨਹੀਂ ਆਈਆਂ?
ਨਹੀਂ, ਕੈਂਪ 'ਚ ਨਹੀਂ ਗਏ ਸੀ ਉਹਦੇ।
ਕੈਂਪ 'ਚ ਤਾਂ ਇਹਨਾਂ ਨੇ ਸਰਫ ਸਾਬਣ ਹੀ ਲਿਆਂਦਾ।
ਇਹ ਤੇਰੇ ਵੀਰ ਜੀ ਦੀ ਦੁਕਾਨ ਸੀਗੀ।
ਪੀਪੀਆਂ ਲਿਆਂਦੀਆਂ ਸਰਫ ਵਾਲੀਆਂ ਕਿੰਨੀਆਂ?
200 ਦੀ ਦਿੱਤੀ।
ਚਲੋ।
ਆ ਜਿਵੇਂ ਆਪਾਂ ਪਾਉਣੇ ਆ ਨਾ ਡੋਰੀ ਨਿਭਾਉਣ ਵਾਲਾ।
ਡੋਰੀ ਬਣਾਉਣ ਵਾਲੀ ਕੁੰਡੀ।
ਨਹੀਂ, ਉਹ ਮਾੜਾ ਜਿਹਾ ਦੱਸ ਦੋ, ਦੁਕਾਨ ਨਾ ਦੱਸੋ ਗਏ ਕਿਹੜੇ ਏਰੀਏ।
ਨਾ ਨਾ, ਅਸੀਂ ਦੱਸਦੇ ਨਹੀਂ ਹੁੰਦੇ।
ਨਹੀਂ, ਅਸੀਂ ਦੁਕਾਨ ਨਹੀਂ ਦੱਸਦੇ ਕਿਸੇ ਨੂੰ।
ਦੁਕਾਨ ਨਾ ਦੱਸੋ।
ਭੈਣੇ ਉਹ ਬੈਡ ਡੈਕ
ਲੁਧਿਆਣੇ ਬਸ ਲਿਆਂਦੇ ਅਸੀਂ।
ਉਹ ਨਹੀਂ, ਏਰੀਆ ਤਾਂ ਦੱਸ ਦੋ।
ਏਰੀਆ ਦਾ ਵੀ ਨਹੀਂ ਪਤਾ, ਦੁਕਾਨਾਂ ਹੀ ਆ ਲਗਾਤਾਰ।
ਏਰੀਆ ਵੀ ਨੀ ਸਾਨੂੰ ਪਤਾ।
ਇੱਧਰ ਹੋਊਗਾ ਮੈਨੂੰ ਲੱਗਦਾ ਸੋਹਣੇ, ਜਿਹੜਾ ਸਿਵਲ ਹਸਪਤਾਲ ਕੰਨੀ ਇਹੋ ਜਿਹਾ ਕੁਛ ਵੱਧ ਮਿਲਦਾ।
ਸਾਰੇ ਪਾਸੇ ਆ, ਕਰੀਮਪੁਰੇ ਬਾਜ਼ਾਰ,
ਬਹੁਤ ਹਾਂ ਇਹ ਤਾਂ।
ਬਹੁਤ ਹੈ ਚ।
ਫੀਲਡਗੰਜ, ਗੌੜ ਮੰਡੀ।
ਇੱਥੋਂ ਚਾਹੀਦੀ ਕਿੱਥੇ ਦੇ ਦੇਣਗੇ?
ਇੱਥੇ ਨਹੀਂ ਦਿੰਦੇਗੇ।
ਆਹ ਦੇਖ ਲਾ, ਕਿੰਨੇ ਸੀ ਆਪਾਂ ਨੂੰ, ਕਿੰਨੇ ਦਿੱਤੇ ਸੀ ਇਹ?
ਆਹ ਮੋਤੀ ਲਿਆਂਦੇ ਆ।
ਇਹ ਕਾਹਦੇ ਵਾਸਤੇ ਆ?
ਇਹ ਜਿਹੜੀ ਪੱਤੀਆਂ ਬਣਾਉਣੀਆਂ ਉਹਦੇ ਵਿੱਚ ਲਾਉਣ ਨੂੰ।
ਇਹ ਆਪਾਂ ਜਿਹੜੀ ਕਢਾਈ ਕੱਢਣੀ ਆਗੀ, ਕਢਾਈ ਕਰਿਆ ਕਰਾਂਗੇ ਸੂਟਾਂ ਤੇ।
ਤੁਹਾਨੂੰ ਆਉਂਦੀ ਆ?
ਉਹਦੇ ਵਿੱਚ ਦੀ ਪਊ।
ਉਹ ਕੀ, ਇਹ ਤਾਂ ਬਹੁਤ ਸੌਖੀ ਆ।
ਹਾਂ, ਸਾਨੂੰ ਆਉਂਦੀ ਆ ਤਾਂ ਬਹੁਤ ਸੌਖੀ ਆ। ਅਸੀਂ ਕਰਿਆ ਕਰ ਹੁਣ ਕੰਮ, ਬਸ ਇਹ ਕੰਮ ਕਰਨਾ ਸੀ
ਕੀ ਆ?
ਹੂੰ ਹੂੰ।
ਮਾਵਾਂ ਧੀਆਂ ਨੇ।
ਬਣਾ ਬਣਾ ਨਾ ਉਧਰ ਦੇਣਾ।
ਹੁਣ ਅਸੀਂ ਬਣਾ ਬਣਾ ਕੇ ਦਿਆ ਕਰਾਂਗੇ।
ਇੱਕ ਸਰਪ੍ਰਾਈਜ਼ ਤੁਹਾਨੂੰ ਸਾਰਿਆਂ ਨੂੰ ਕੱਲ ਨੂੰ ਮਿਲੂਗਾ। ਨਹੀਂ, ਕੱਲ ਨੂੰ ਨਹੀਂ, ਕੱਲ ਨੂੰ ਦਾ ਆ
ਹਾਂ।
ਪਰਸੋਂ ਨੂੰ।
ਵਲੌਗ ਪਊ, ਪਰਸੋਂ ਨੂੰ ਇੱਕ ਸਰਪ੍ਰਾਈਜ਼ ਹੋਰ ਮਿਲੂਗਾ।
ਹਾਂ, ਫਿਰ ਆਪਾਂ ਉਹ ਬੁਟੀਕ ਤੇ ਵੀ ਲਾ ਦਿਆ ਕਰਾਂਗੇ ਨਾ ਨਾਲ ਹੀ, ਬੁਟੀਕ ਲਈ।
ਹੂੰ।
ਬੁਟੀਕ ਤੇ ਆਪਾਂ ਡਿਜ਼ਾਈਨਿੰਗ ਕਰਕੇ ਉਹ ਬੁਟੀਕ ਨੂੰ, ਉਹ ਬੁਟੀਕ ਤੇ ਆਪਾਂ ਡਿਜ਼ਾਈਨਿੰਗ ਕਰਕੇ ਦਿਆ ਕਰਾਂਗੇ।
ਡਿਜ਼ਾਈਨਿੰਗ ਕਰ, ਉਹ ਬੁਟੀਕ ਲਈ ਇਹਨਾਂ ਨੇ ਡਿਜ਼ਾਈਨਿੰਗ ਕਰਕੇ ਦਿਆ ਕਰਨੇ ਆ ਸੂਟ।
ਹਾਂ ਵੀ ਆਪਾਂ ਸਰਪ੍ਰਾਈਜ਼ ਦਵਾਂਗੇ ਪਰਸੋਂ ਨੂੰ।
ਤੁਸੀਂ ਤਾਂ ਬਹੁਤ ਛੇਤੀ ਆਏ, ਮੈਨੂੰ ਤਾਂ ਆਏ ਸੀ ਇਹਨਾਂ ਨੂੰ ਮੈਂ ਮਿਲ ਪੂੰ ਉੱਥੇ।
ਤੂੰ ਸਮਾਨ ਦੇਖ
ਹੂੰ।
ਆਹ ਦੇਖ
ਆ
ਆ ਵੇ।
ਕਿੰਨੇ ਸੋਹਣੇ।
ਇਹ ਕੀ ਆ?
ਲੈ।
ਨੇਲ ਕਰਾ ਕੇ ਮੈਂ ਇਹਨਾਂ ਨੂੰ ਵਾੜ ਕੇ ਮੁੱਲਾਂਪੁਰ ਮੈਂ ਨੇਲ ਕਰਾਉਣ ਵੜ ਗਈ।
ਆ ਬਹੁਤ 45 45 ਮੀਟਰ ਦੇ ਆ।
ਸਮਲ ਤਾਂ ਲਿਆਵਾਂਗੇ, ਉਹ ਇਹ ਗੁੱਟ ਨਾਲ ਹੀ ਚੱਲਣੀਆਂ ਭੈਣੇ ਏਦਾਂ।
ਹੂੰ।
ਆਹ ਸੀਗੇ ਨਹੀਂ ਲਏ ਹੈਗੇ, ਜਿਵੇਂ ਆਪਾਂ ਓਵਰਲਾ ਕਰਦੇ ਆ,
ਇਹ ਹੋਰ ਲਾ ਕਿਆ ਕਰਨ ਵਾਲਾ ਤੂੰ।
ਮੰਮੀ, ਤੂੰ ਕੀ ਬਣਾਉਂਦੀ ਹੁੰਦੀ ਸੀ?
ਓਵਰਲਾ ਕੇ ਆ।
ਮੈਂ ਤਾਂ ਆਪ ਬਥੇਰੀ ਆ ਫਰੇਮਾਂ ਨਾਲ ਕਢਾਈ ਬਹੁਤ ਕੀਤੀ ਆ।
ਕੀ ਬਣਾਇਆ ਫਰੇਮਾਂ ਨਾਲ?
ਆ ਵੀ ਮੈਨੂੰ ਆਉਂਦੇ ਆ, ਇਹਨਾਂ ਦੀਆਂ ਬਣਨੀਆਂ ਨੇ ਉਹ
ਆਹ ਦੇਖ ਸੁਮਨੀ, ਕਲਰ ਕਿੰਨੇ ਸੋਹਣੇ ਸੋਹਣੇ।
ਅੱਛਾ।
ਪੱਤੀਆਂ ਪਾ ਪਾ।
ਅੱਛਾ।
ਇਹ ਨਹੀਂ ਦਿਖਾਉਣੇ ਅਸੀਂ।
ਇਹਦਾ ਵੀ ਬਾਹਲੀ ਚੁਸਤ ਅੱਧਾ ਸਮਾਨ ਦਿਖਾਉਂਦੀ ਆ।
ਨਹੀਂ, ਸੱਚੀ ਗੱਲ ਆ।
ਇਹ ਅਸੀਂ ਵੀ ਪੜ੍ਹਾਈ ਕਰਾਂਗੇ ਘਰੇ ਅਸੀਂ।
ਨਹੀਂ, ਆਪਾਂ ਜਿਹੜੇ ਹੁਣ ਤਾਂ ਚਲੋ ਗਰਮੀਆਂ ਗਈਆਂ ਹਨਾ, ਹੁਣ ਮੂਹਰੇ ਪਸ਼ਮੀਨਾ ਚੱਲਣਾ।
ਇਹ
ਪਸ਼ਮੀਨੇ ਵੀ ਹੋਈ ਬਾਹਲੇ ਸੋਹਣੀ ਲੱਗੂਗੀ।
ਪਸ਼ਮੀਨੇ ਤੇ ਤਾਂ ਬਾਹਲੀ ਸਫਾਈ ਆਉਣੀ ਆ।
ਫਿਰ ਆਪਾਂ ਪਲੇਨ ਪਸ਼ਮੀਨਾ ਘੁਮਾਰ ਮੰਡੀੋਂ ਚੱਕ ਲਾਂਗੇ, ਉਹ ਸਿਮਰਨ ਵਾਲਿਆਂ ਦੇ ਬਹੁਤ ਸਾਰੇ ਕਲਰ ਪਏ ਹੁੰਦੇ ਆ।
ਹਾਂ ਹਾਂ,
ਆ ਦੇ ਆ ਵੀ ਲਿਆਂਦੇ ਆ ਸਾਰੇ ਕਲਰ।
ਪੈਪੀਆਂ ਪੁੱਪੀਆਂ ਸਭ।
ਪੈਪੀਆਂ ਪੂਪੀਆਂ ਹੈ।
ਮੈਨੂੰ ਲੱਗਦਾ ਮੰਮੀ ਨੇ ਵੇਚਣ ਲੱਗਣੀਆਂ, ਵੇਚਣ ਲੱਗਣੀਆਂ।
ਸਾਰੇ।
ਮੰਮੀ ਹੁਣ ਸਾਲ ਦਾ ਲਿਆਂਦਾ ਇਕੱਠਾ ਮੰਮੀ ਨੇ।
ਉਹ ਫਿਰ ਉਹਨਾਂ ਨੇ ਸਰਪ੍ਰਾਈਜ਼ ਦੇਵਾਂਗੇ ਨਾ, ਫਿਰ ਉੱਥੇ ਕਰਿਆ ਕਰਾਂਗੇ ਨਾ ਆਪਾਂ।
ਆ ਦੇ ਗੋਲਡਨ ਵੀ ਲਿਆਈ, ਸਾਰੇ ਕੁਛ ਹੀ ਲਿਆਈ।
ਹਾਂ, ਉਧਰ ਵੀ ਬੁਟੀਕ।
ਬੁਟੀਕ ਦਾ ਆਪਣਾ ਸਮਾਨ ਆ ਇਹ, ਫਿਰ ਆਪਾਂ ਬੁਟੀਕ ਤੇ ਲਾਇਆ ਕਰਨਾ ਵਾ।
ਖਾ ਲੋ, ਖਾ ਲੋ, ਖਾ ਲੋ, ਥੋੜਾ ਹੀ ਆ।
ਨਾ ਭੈਣੇ ਕਹਿ।
ਸਤਿ ਸ੍ਰੀ ਅਕਾਲ ਖਾਲਸਾ ਜੀ। ਤੁਸੀਂ ਅੱਜ ਸਹੁਰੇ ਜਾਣ ਤੋਂ ਪਹਿਲਾਂ ਪਹਿਲਾਂ ਡੱਫ ਲਓ ਜਿੰਨਾ ਕੋ ਡੱਫਣਾ, ਜਿਹੜਾ ਕੋ ਖਾਣਾ ਖਾ ਲਓ, ਉਸ ਤੋਂ ਬਾਅਦ ਆਪਾਂ ਬਸਤੀ ਵਾਲੇ ਖੁੱਲਣੇ ਆ।
ਆ ਮੇਰੀ ਫੇਵਰੇਟ ਆਈਸਕ੍ਰੀਮ ਆ।
ਉਹ ਗੱਲ ਆ ਤੇਰੀ ਵੀ।
ਨਹੀਂ, ਆ ਮੇਰੀ ਫੇਵਰੇਟ ਆਈਸਕ੍ਰੀਮ ਆ ਜੀ, ਝੱਗ ਬਣਾ ਕੇ ਖਾਣੀ।
ਹਾਂ, ਲਾ ਲਓ ਲਾ ਲਓ ਡੰਜਾ ਜਿੰਨੀਆਂ ਲੱਗਦੀਆਂ।
ਨਾ, ਬਲੌਗ ਨਾ ਬਣਾਇਓ, ਤਾਂ ਹੀ ਤਾਂ ਮੈਂ ਇੱਥੇ ਪੈ ਕੇ ਖਾਣ ਲੱਗੀ ਸੀ।
ਕਿਉਂ ਨਹੀਂ ਬਣਾਏ? ਕੋਈ ਗੱਲ ਨਹੀਂ, ਖਾਣ ਥੋੜੋ ਲੱਗੇ ਆ ਤਾਂ ਇਹ ਜੀ ਆਈਸਕ੍ਰੀਮ ਹੀ ਦੇਖੀ ਹੁੰਦੀ
ਹਾਂ, ਆਈਸਕ੍ਰੀਮ ਨਾ ਮੇਰੀ ਫੇਵਰੇਟ ਆ, ਇਹ ਮੇਰੀ ਫੇਵਰੇਟ।
ਬਾਟੀ 'ਚ ਬਾਟੀ 'ਚ।
ਪਤਾ ਕੀ ਆ? ਉਹ ਮੇਰੀਆਂ ਸੇਵੀਆਂ
ਉਹ ਉਬਲ ਗਿਆ।
ਬਚ ਗਈਆਂ, ਸੇਵੀਆਂ ਬਣਾਈਆਂ।
ਇਹ ਕੀ ਚਾਟ ਲਿਆ? ਲਾ ਦੇ ਕਿਉਂ ਨੂੰ ਕਿਹਾ ਜੀ। ਉਹ ਛੱਡੀ ਕਰਾ ਇੱਕ, ਛੱਡ ਦੇ ਛੱਡ ਦੇ, ਐ ਤਾਂ ਉੱਠਣਾ ਨਹੀਂ ਇਹਨਾਂ ਨੇ।
ਹੱਥ ਜੀ।
ਛੱਡ ਦੇ ਇੱਕ ਹੋਰ। ਆ ਗਏ ਆ ਗਏ ਆ ਗਏ, ਮੈਂ ਕੋਲ ਆ ਗਏ। ਉਹ ਜਾ ਯਾਰ, ਛੱਡ ਦੇ ਹੁਣ ਨੂੰ ਤਾਂ
ਅਸੀਂ ਥੋੜੀ ਨਾ, ਮੈਂ ਤਾਂ ਡਰਿਆ ਨਹੀਂ ਵੀਰੇ, ਨਾਲ ਆ ਗਿਆ ਇਹਨਾਂ ਦੇ।
ਬੋਝ ਗਈ ਉਹ ਤੁਹਾਡੀ ਭੈਣ ਦੀ। ਆ ਜਾਓ, ਖੇਡ ਕੇ ਬਾਂਦਰ ਕੀਲਾ। ਓਏ ਆ ਜਾਓ ਯਾਰ। ਪੁੱਗੋ, ਉਹ ਰੋਂਡੀ ਨਹੀਂ ਪਾਉਣੀ ਆ, ਪੁੱਗੋ ਸਮਾਰ ਕੇ। ਦੁਬਾਰੇ ਪਕਾਓ ਦੁਬਾਰੇ। ਆ ਗਿਆ ਹੈਰੀ। ਕਿਹੜੇ ਰਹਿ ਗਏ? ਆ ਜਾ ਆ ਜਾ ਆ ਜਾ, ਪੁੱਗ ਹਰੀ ਪੁੱਗ ਕਰਾਂ ਤਾਂ ਤਿੰਨੇ ਹੀ ਰਹਿ ਗਏ ਤੁਸੀਂ।
ਲੱਭੂ ਤਾਂ ਕਰ ਗਿਆ, ਹੈਰੀ ਵੀ ਕਰ ਗਿਆ।
ਤਿੰਨ। ਉਹ ਚੱਲ ਹੈਰੀ ਵੀ ਹੈਗਾ, ਚਲੋ।
ਦਾਈ ਕੀ ਆ?
ਹਾਂ, ਇੱਕ ਮੈਂ ਤਾਂ ਰਹਿ ਗਿਆ, ਪਹਿਲਾਂ ਲੰਘਿਆ। ਆ ਲੰਘ ਗਿਆ ਬਈ ਹੈਰੀ, ਲੰਘ ਗਿਆ, ਲੰਘ ਗਿਆ ਹੈਰੀ। ਹੈਗਾ ਕੋਈ ਹੋਰ? ਚਾਹ ਪਾਣ ਇਹਨਾਂ ਨੂੰ ਮੈਂ ਉਹ ਪਕਾ ਦੇ ਇਹਨਾਂ ਨੂੰ, ਪਕਾ ਦੇ ਓਏ, ਪਕਾ ਦੇ, ਪਕਾ ਦੇ ਓਏ, ਪਕਾ ਦੇ ਇਹਨਾਂ ਨੂੰ। ਪਾੜਾ ਤਿਆਰ ਆ। ਚਲੋ ਬਈ, ਆ ਨਾਈ ਆ ਗਈ, ਉਹਦੇ ਜੰਮੇ ਆ ਗਈ, ਮੁੰਡੇ ਜੰਮੇ ਦਾਈ ਆ ਗਈ। ਚਲੋ ਓਏ, ਲਾਓ ਚੱਪਲਾਂ, ਚੱਪਲਾਂ ਲਾ ਕੇ ਰੱਖੋ ਓਏ। ਇੱਕ ਚੱਪਲ ਰੱਖ ਲਿਓ ਰੀਟਾ ਦੀ ਕਿਹੜੀ ਜੀ। ਬੰਦਾ ਫੜਨਾ ਯਾਰ, ਤੇਰੇ ਪਾਲੇ 'ਚ ਚੱਪਲਾਂ ਕੱਢਣਗੇ। ਚਾਰੇ ਪਾਸੇ ਘੁੰਮ ਕੇ ਬੰਦਾ ਫੜਨਾ। ਲਾ ਦੋ ਕਰਾਂ ਬਾਂਦਰ ਕੀਲੇ ਵਾਲੀਆਂ ਚੱਪਲਾਂ, ਦੇਖੀ ਜਾਈ ਤਾੜ ਤਾੜ ਚੱਪਲ ਡਈ ਪੈਣੀਆਂ ਵੀ ਆਈਆਂ।
ਓਏ ਆਪਣੀਆਂ ਮੈਂ
ਉਹ ਬਈ ਪਹਿਲਾਂ ਉਹ ਹੱਥ ਵੀ ਦੱਸੋ ਹੈ ਖੂਹੀ ਵਾਲੇ ਦਰਵਾਜ਼ੇ ਆਓ ਤੇ ਜਿਹੜਾ ਉਹ ਗਾਂਹ ਜਾ ਕੇ ਆ।
ਭਾਂਡੇ ਰੱਖ ਕੇ ਆਏ ਸੀ। ਕੋਈ ਚੱਕਰ ਨਹੀਂ। ਜਿਹੜਾ ਗੇਟ ਆ ਵੱਡਾ ਸ਼ੇਰਾਂ ਦੇ ਵਾਲਾ। ਓਏ ਆ
ਚਲੋ ਓਏ, ਚੱਕ ਦਿਓ। ਹਲਾ ਹਲਾ, ਚਲੋ ਯਾਰ ਨੇੜੇ ਚੱਕ ਲਓ।
ਨਾੜ ਚੜ ਗਈ।
ਨਾੜ ਤਾਂ ਇਹ ਚੜੂ।
ਚਲੋ ਚਲੋ।
ਭੱਜਣਾ ਕਿੱਥੇ ਹੁੰਦਾ?
ਉਹ ਭਜਾਵਾਂਗੇ ਬਾਅਦ ਚੋਂ।
ਉਹ ਲੱਤਾਂ ਲੁੱਤਾਂ ਹੀ ਮਾਰਨੀਆਂ।
ਰੁਕ ਜਾਓ 2 ਮਿੰਟ, 2 ਮਿੰਟ, ਮਾਰੋ ਨਾ, ਰੁਕ ਜਾਓ। ਐਂ ਤਾਂ ਭੱਜਣਾ ਕਦੋਂ?
ਓ ਰੁਕ ਜਾ, ਖਾਲੀ ਹੋ ਗਈਆਂ।
ਕਦੋਂ ਆ ਸਾਰੇ ਚੱਪਲਾਂ ਚੱਕੀਆਂ ਗਈਆਂ, ਆਪਣੇ ਆਪ ਨਹੀਂ ਜਾਣਾ।
ਨਹੀਂ ਨਹੀਂ
ਨਹੀਂ ਨਹੀਂ ਨਹੀਂ, ਐ ਤਾਂ ਭੱਜ ਹੀ ਜਾਏ, ਇੱਕ ਦੋ ਰਹਿੰਦੇ ਜਦੋਂ ਕੋਈ ਨਾ ਰਹੀ ਉਦੋਂ ਭੱਜਣਾ।
ਨਹੀਂ ਨਹੀਂ, ਓਏ ਜਦੋਂ ਇੱਕ ਦੋ ਰਹਿ ਗਈਆਂ, ਇੱਕ ਦੋ ਰਹਿ ਗਈਆਂ ਉਦੋਂ ਭਾਜੀ।
ਉਹ ਮੁੜਨਾ ਵੀ ਆ।
ਉਦੋਂ ਨਹੀਂ ਮਾਰਨਾ।
ਆ ਉਦੋਂ ਨਹੀਂ ਮਾਰਨਾ।
ਜਾਣ ਲੱਗੇਗਾ ਪਤਾ ਲੱਗੂਗਾ, ਹੱਥ ਦੇਖਿਓ।
ਕੋ ਮਾਰੇ ਥੋੜੀ ਜਿਹੀ
ਚੱਲਣਾ ਨਹੀਂ ਕਰਨਾ।
ਤਾਲੀ ਨਾ ਜਾਣ ਦਿਓ।
ਲੱਤਾਂ ਲੁੱਤਾਂ ਮਾਰ ਲਾ।
ਓਏ ਆਏ ਨਹੀਂ ਕਰਨਾ।
ਮੋਰਾ ਬਾਲਾ ਖੁਸ਼ ਆ।
ਨਵੀਆਂ ਡੱਬੇ ਚੋਂ
ਉਰੇ ਲਿਆ, ਉਰੇ ਲਿਆ, ਲਿਆ ਚੱਕ।
ਉਹ ਚੱਕ ਲਾ ਮੇ ਚੱਪਲ ਵਾਲਾ।
ਉਹ ਚਲੋ ਤੁਸੀਂ ਵੀ।
ਲੱਗਿਆ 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 ਬਈ, ਲੱਗ ਗਿਆ।
ਕਿਹਨੇ ਕਿਹਨੇ ਇਹ ਖੇਡ ਖੇਡੀ ਆ ਤੇ ਇਹ ਖੇਡ ਨੂੰ ਕੀ ਕਹਿੰਦੇ ਆ, ਕੀ ਨਾਮ ਆ ਇਹਦਾ, ਤੇ ਕਿਹਨੂੰ ਕਿਹਨੂੰ ਇਹ ਦੇਖ ਕੇ ਆਪਦਾ ਬਚਪਨ ਚੇਤੇ ਆ ਗਿਆ, ਇੱਕ ਕਮੈਂਟ ਜ਼ਰੂਰ ਕਰਿਓ। 2000 ਤੋਂ ਪਹਿਲਾਂ ਵਾਲੇ ਆ ਜਿਹੜੇ, ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੋਣਾ ਵੀ ਇਹ ਕੀ ਖੇਡ ਆ। 2010 ਕੁ ਤੱਕ ਇਹ ਖੇਡ ਖੇਡੀ ਗਈ ਹੈ ਮੇਰੇ ਹਿਸਾਬ ਦੇ ਨਾਲ। ਉਦੋਂ ਬਾਅਦ ਫੋਨ ਫਾਨ ਚੱਲ ਪਏ ਤੇ ਇਹ ਜਿਹੜੀ ਖੇਡ ਆ ਉਹ ਬੰਦ ਹੋ ਗਈਆਂ, ਪੁਰਾਤਨ ਖੇਡਾਂ ਆਪਣੀਆਂ। ਤੇ ਆਪਾਂ ਕੋਸ਼ਿਸ਼ ਕੀਤੀ ਸੀਗੀ ਵੀ ਜਿਹੜੇ ਆਪਣੇ ਜਵਾਕ ਆ ਨਿੱਕੇ, ਉਹਨਾਂ ਇਹ ਵੀ ਪਹਿਲਾਂ ਫ੍ਰੀ ਫਾਇਰ 'ਚ ਹੀ ਖੇਡੀ ਜਾਂਦੇ ਸੀ। ਮੈਂ ਕਿਹਾ ਆ ਜਾਓ ਆਪਾਂ ਅੱਜ ਗੇਮ ਨਵੀਂ ਖੇਡਦੇ ਆ, ਕਿਉਂ ਸਾਂਝੀ ਲੱਗੀ ਵੀ ਆ, ਸਾਰੇ ਇਕੱਠੇ ਹੋਏ ਹੁੰਦੇ ਆ। ਜੇ ਇਹਨਾਂ ਨੂੰ ਦੱਸਾਂਗੇ ਫੇਰ ਹੀ ਪਤਾ ਲੱਗੂ ਵੀ ਆਹ ਖੇਡ ਸੀ, ਆਹ ਖੇਡ ਖੇਡਦੇ ਹੁੰਦੇ ਸੀ। ਤੇ ਇਹ ਗੇਮ ਫਿਰ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਖੇਡਣ ਲਾਈ ਤੇ ਕਿਹਨੂੰ ਕਿਹਨੂੰ ਆਪਦਾ ਬਚਪਨ ਚੇਤੇ ਆ ਗਿਆ ਖੇਡ ਦੇਖ ਕੇ, ਉਹ ਵੀ ਜ਼ਰੂਰ ਕਮੈਂਟ ਕਰਿਓ।
ਉਹ ਮਾਰੀ ਨਾ।
ਆ ਕਰ ਦੇ।
ਬਾਲੀਆਂ ਖਿਣ ਗਿਆ ਮੋਦੇ।
ਆ ਕੱਢ ਕੱਢ ਚੱਕ। ਕਿੱਥੇ ਗਈ? ਕੋਈ ਨਾ, ਫੇਰ ਕੀ, ਮੈਂ ਤਾਂ ਮੌਕਾ ਮਿਲੂਗਾ।
ਚਲੋ ਇੱਕ ਹੀ ਰਹਿ ਗਏ।
ਓਏ ਦੱਬਣਾ ਓਏ, ਦੱਬੀ ਨਹੀਂ, ਦੇਖ ਲਾ। ਭੱਜ ਸਕਦਾ ਯਾਰ ਇੱਕ ਤੇਰਾ।
ਇੱਕ ਨੂੰ ਭੱਜਣਾ ਤਾਂ ਭੱਜੇ।
ਨਹੀਂ ਨਹੀਂ ਭੱਜਣਾ। ਛਾਲ ਮਾਰ ਓਏ, ਛਾਲ ਮਾਰ।
ਇੱਧਰ ਆਓ ਜਿਹੜੇ ਖੜੇ ਇੱਧਰ ਲਿਆ।
ਚੱਕ ਚੱਕ ਚੱਕ।
ਭੱਜ ਲਿਆ।
ਉਹ ਰਲ ਨਹੀਂ
ਉਹਨੇ ਕੀ
ਉਹ ਲੱਭ ਲੋ ਮੇਰੇ ਹਾਲ ਹੋਰ, ਕੱਲ ਨੂੰ ਤੁਹਾਡੀਆਂ ਮੰਮੀਆਂ ਨੇ ਖੇਡਣ ਨਹੀਂ ਦੇਣਾ, ਉਹਨਾਂ ਨੇ ਕਹਿਣਾ ਨੁਕਸਾਨ ਕਰਾਤਾ ਟਾਈਮ ਨਹੀਂ। ਹੈਰੀ ਵਾਲੀ ਰਹਿ ਗਈ।
ਗੋਲੂ ਲਾ ਜਾਂਦਾ ਲੱਭਣਾ।
ਚਲੋ ਕਰਾਂ।
ਹੈਰੀ ਤੇਰੇ ਲੱਭ ਗਈ ਹੈ।
ਸਕੀਮ ਲਾ ਗਿਆ ਮੁੰਡਾ, ਉਹ ਬਾਚ ਗਿਆ ਕੁੱਟੋਂ, ਕੁੱਟੋਂ ਬਚ ਗਿਆ ਉਹ।
ਪਹਿਲੇ ਹੀ ਘਮਾਲੀ।
ਚਲੋ ਬਈ, ਆਲੂ ਕਚਾਲੂ, ਬਾਂਦਰ ਦੀ ਖੇਡ ਚਾਲੂ।